ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੇ ਮੇਰੇ ਚੈਨਲ ਮਾਹੀ ਬਲੌਗ ਤੇਰਾਂ ਤੇਰਾਂ ਦੇ ਵਿੱਚ। ਅੱਜ ਆਪ ਇੱਕ ਦੇਖੋ ਨਵੀਂ ਵੀਡੀਓ ਲੈ ਕੇ ਪੇਸ਼ ਹੋਏ ਹਾਂ ਚੋਰਾਂ ਦੀ। ਕਮਾਲ ਕਰਤੀ ਚੋਰਾਂ ਨੇ। ਦੇਖੋ ਇੱਕ ਮੱਝ ਨੂੰ ਕਿੱਦਾਂ ਉਹ ਮਤਲਬ ਇੱਕ ਬੰਦਾ ਅੰਦਰ ਬਹਿ ਕੇ ਉਹਨੂੰ ਖਵਾਉਣ ਦੀ ਕੋਸ਼ਿਸ਼ ਕਰ ਰਿਹਾ ਤਾਂ ਕਿ ਮੱਝ ਅੰਦਰ ਆ ਜਾਵੇ। ਮੱਝ ਵੀ ਸੁੰਘਦੀ ਸੁੰਘਦੀ ਚਲੀ ਗਈ। ਦੂਜਾ ਉਤਰਿਆ, ਉਹਨੇ ਮੌਕਾ ਦੇਖਿਆ, ਪਿੱਛੋਂ ਮੱਝ ਨੂੰ ਧੱਕਿਆ। ਕਮਾਲ ਕਰਤੀ ਬੰਦੇ ਨੇ, ਪੂਰਾ ਧੱਕਾ ਦੇ ਕੇ ਪਿੱਛੋਂ ਪੂਰਾ ਗੱਡੀ ਦੇ ਵਿੱਚ ਮੱਝ ਨੂੰ ਕੈਦ ਕਰ ਲਿਆ। ਦੇਖੋ, ਔਰ ਬਾਹਰੋਂ ਟਾਕੀ ਵੀ ਕਿੰਨੀ ਜ਼ੋਰ ਨਾਲ ਲਾ ਰਿਹਾ ਭਾਈ। ਕਮਾਲ ਦੀ ਗੱਲ ਹੈ, ਐਡਾ ਕਿੱਡਾ ਕੁ ਲੌਕ ਜਿਹੜਾ ਮੱਝ ਤੋਂ ਟੁੱਟਿਆ ਨਹੀਂ ਅੰਦਰੋਂ, ਹਨਾ, ਫਰਾਰ ਹੋ ਗਏ। ਕਮਾਲ ਹੋ ਗਈ, ਹੱਦ ਕਰਤੀ ਚੋਰਾਂ ਨੇ ਵੀ ਭਾਈ। ਦੇਖੋ, ਦੇਖ ਕੇ ਮੈਂ ਤਾਂ ਆਪ ਹੈਰਾਨ ਰਹਿ ਗਈ, ਮੈਂ ਇਹੋ ਜਿਹੀ ਚੋਰੀ ਕਦੇ ਨਹੀਂ ਦੇਖੀ ਆਪਣੀ ਜ਼ਿੰਦਗੀ ਦੇ ਵਿੱਚ। ਦੂਜੀ ਵੀਡੀਓ ਦੂਜੀ ਵੀਡੀਓ ਵਿੱਚ ਦੇਖੋਗੇ ਤੁਸੀਂ, ਬੰਦਾ ਖੜਾ ਟਰੈਕਟਰ ਦੇ ਕੋਲ, ਟਰੈਕਟਰ ਨੂੰ ਦਿੱਤੀ ਚਾਬੀ, ਸਟਾਰਟ ਕੀਤਾ, ਪਰ ਗਲਤੀ ਨਾਲ ਉਹਦਾ ਪੈਰ ਆ ਜਿਹੜਾ ਮਾੜੀ ਕਿਸਮਤ ਨਾਲ ਨੀਚੇ ਆ ਗਿਆ। ਪਰ ਪਤੰਦਰ ਕਹਿੰਦਾ ਮੈਂ ਟਰੈਕਟਰ ਲੈ ਕੇ ਜਾਊਂ। ਖੜਾ ਹੋਇਆ ਔਖਾ ਸੌਖਾ, ਕੋਲ ਗਿਆ, ਚੜ ਗਿਆ, ਬਹਿ ਗਿਆ ਟਰੈਕਟਰ ਤੇ, ਲੈ ਗਿਆ। ਅਗਲੀ ਦੇਖੋ ਤੁਸੀਂ, ਕਿੰਨੀ ਕੁ ਉਮਰ ਹੋਊਗੀ ਇਹਨਾਂ ਬੱਚਿਆਂ ਦੀ, ਹਨਾ, ਸੋਲਾਂ ਸਤਾਰਾਂ ਸਾਲ। ਇੱਧਰ ਉੱਧਰ ਦੇਖਿਆ, ਕਿਆ ਬਾਤ ਹੈ, ਕਿੱਥੋਂ ਟ੍ਰੇਨਿੰਗ ਲੈ ਕੇ ਆਉਂਦੇ ਹੋ ਭਾਈ ਤੁਸੀਂ? ਨੀਚੋਂ ਕੁਛ ਕੀਤਾ ਉਹਨੇ ਗੱਡੀ ਦਾ, ਉਹ ਮੂਹਰਲਾ ਢੱਕਣ ਖੋਲ੍ਹਿਆ। ਦੇਖੋ ਕੀ ਕਰਨ ਦੀ ਕੋਸ਼ਿਸ਼ ਕਰ ਰਿਹਾ ਹੁਣ ਇਹ। ਆਪ ਹੀ ਹਿਸਾਬ ਕਿਤਾਬ ਲਾ ਲਓ ਕਿ ਇੱਕ ਬੰਦਾ ਪੂਰਾ ਧਿਆਨ, ਔਰ ਦੇਖੋ ਤੁਸੀਂ ਇੱਥੇ ਕੋਈ ਵੀ ਨਹੀਂ ਦਿਖ ਰਿਹਾ ਆਸ-ਪਾਸ। ਇੱਕ ਦੋ ਮਿੰਟ ਤਾਂ ਲਾਏ ਹੋਣੇ, ਕੋਈ ਵੀ ਨਹੀਂ ਲੰਘਿਆ। ਵਾਹ ਜੀ ਵਾਹ, ਬੈਟਰੀ ਕੱਢ ਲਈ ਗੱਡੀ ਦੀ। ਔਰ ਮੈਨੂੰ ਲੱਗਦਾ ਕਿ ਇੱਕ ਨਹੀਂ, ਦੋ ਤਿੰਨ ਚੱਕੀ ਫਿਰਦੇ ਨੇ, ਕਿਤੇ ਹੋਰ ਵੀ ਹੱਥ ਮਾਰ ਕੇ ਆਏ ਹੋਣੇ। ਵਾਹ ਜੀ ਵਾਹ, ਅੱਜ ਦੇ ਨੌਜਵਾਨ ਕਿੱਧਰ ਨੂੰ ਜਾ ਰਹੇ ਨੇ, ਵਾਹਿਗੁਰੂ ਭਲਾ ਕਰੇ। ਬਹੁਤ ਆਪਣੇ ਆਪਣੇ ਗੱਡੀਆਂ ਦਾ ਧਿਆਨ ਰੱਖੋ ਭਾਈ। ਦੇਖੋ ਅਗਲੀ ਵੀਡੀਓ 'ਚ ਇੱਕ ਬੱਚੀ ਖੇਡ ਰਹੀ ਹੈ ਗਲੀ 'ਚ, ਗਲ 'ਚ ਚੋਂ ਚੈਨੀ ਉਤਾਰੀ, ਲੈ ਕੇ ਫਰਾਰ। ਕਮਾਲ ਦੀ ਗੱਲ ਇਹ ਹੈ ਕਿ ਅੱਜ ਕੱਲ੍ਹ ਦੇ ਪੇਰੈਂਟਸ ਛੋਟੇ ਛੋਟੇ ਬੱਚਿਆਂ ਦੇ ਵੀ ਗਲਾਂ ਦੇ ਵਿੱਚ ਸੋਨੇ ਦੀਆਂ ਚੈਨੀਆਂ ਪਾਉਣ ਲੱਗ ਗਏ ਅੱਜ ਕੱਲ੍ਹ ਦੇ ਟਾਈਮ 'ਚ। ਉਹ ਵੀ ਜਿੱਥੇ ਆਪ ਹੀ ਹਿਸਾਬ ਕਿਤਾਬ ਲਾ ਲਓ ਕਿ ਤੁਸੀਂ ਦੱਸ ਵੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਕੌਣ ਗਲਾਂ ਦੇ ਵਿੱਚ ਸੋਨਾ ਪਾ ਕੇ ਰੱਖਦਾ। ਅੱਜ ਕੱਲ੍ਹ ਤਾਂ ਬੜੇ ਵੀ ਨਹੀਂ ਪਾ ਕੇ ਰੱਖਦੇ, ਬੱਚੇ ਤਾਂ ਬਹੁਤ ਦੂਰ ਦੀ ਗੱਲ ਆ। ਸ਼ੁਕਰ ਕਰੋ ਤੁਸੀਂ ਬੱਚੇ ਨੂੰ ਚੱਕ ਕੇ ਲੈ ਗਿਆ ਉਹ।
ਦੇਖੋ ਜੀ, ਅਗਲੀ ਵੀਡੀਓ ਦੇਖਣੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰੱਬ ਰਾਖਾ, ਆਪਣੇ ਆਪਣੇ ਘਰਾਂ ਦਾ ਧਿਆਨ।